ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਆਪਣਾ ਜਿਹੜਾ ਸਰੀਰ ਹੈਗਾ ਸਾਡਾ, ਇਹ ਆਮ ਤੌਰ ਤੇ ਗੋਡੇ ਮੁੜਨੋਂ ਹਟ ਜਾਂਦੇ ਆ। ਜਿਸ ਆਸਣ ਦੇ ਵਿੱਚ ਆਪਾਂ ਇਹ ਬੈਠੇ ਹਾਂ, ਇਹ ਆਪਾਂ ਆਮ ਤੌਰ ਤੇ ਲਾਉਣਾ ਹੁੰਦਾ ਕਿ ਇੱਕ ਗੋਡਾ ਪੈਰ ਉੱਪਰ ਰੱਖ ਲਿਆ ਗੋਡੇ ਦੇ, ਦੂਸਰਾ ਜਿਹੜਾ ਸੀਗਾ ਉਹ ਵੀ ਉੱਪਰ ਰੱਖ ਲਿਆ। ਇਸ ਤਰ੍ਹਾਂ ਬੈਠਣਾ। ਇਸ ਬੈਠਣ ਦੇ ਨਾਲ ਸਾਡੇ ਅੰਦਰ ਜਿਹੜੇ ਮਾੜੇ ਵਿਚਾਰ ਆ, ਮਾੜੇ ਖਿਆਲ ਆ, ਸਾਨੂੰ ਜਿਸ ਤਰ੍ਹਾਂ ਸੈਕਸ ਦੇ ਵੱਲੋਂ ਜਿਹੜੇ ਸੀਗੇ, ਇਹਦੇ ਉੱਤੇ ਕੰਟਰੋਲ ਹੋਣ ਦਾ ਸਭ ਤੋਂ ਵਧੀਆ ਤਰੀਕਾ। ਜੇਕਰ ਆਪਾਂ ਇਸ ਤਰ੍ਹਾਂ ਗਿਆਨ ਮੁਦਰਾ ਵਿੱਚ ਬੈਠਦੇ ਹਾਂ ਤਾਂ ਆਪਾਂ ਪਰਮਾਤਮਾ ਦਾ ਸਿਮਰਨ ਵੀ ਕਰ ਸਕਦੇ ਹਾਂ, ਪਰ ਆਮ ਆਦਮੀ ਦੇ ਕੋਲੋਂ ਇਹ ਆਸਣ ਲਾਉਣਾ ਬੜਾ ਔਖਾ ਹੋ ਜਾਂਦਾ। ਇਸ ਨੂੰ ਲਾਉਣ ਦੇ ਵਾਸਤੇ ਇੱਕ ਹੋਰ ਤਰੀਕਾ ਹੈ ਕਿ ਤੁਸੀਂ ਅਰਧ ਪਦਮ ਆਸਣ ਲਾ ਸਕਦੇ ਹੈਗੇ ਆ। ਇਹ ਹਰ ਇੱਕ ਬੰਦਾ ਵੀ ਜਿੰਨਾ ਚਿਰ ਮਰਜ਼ੀ ਬੈਠ ਜਾਵੇ, ਉਹਦੀ ਬੈਕਬੋਨ ਵੀ ਸਿੱਧੀ ਸਟੇਟ ਰਹਿੰਦੀ ਆ। ਜੇਕਰ ਇਸ ਤਰ੍ਹਾਂ ਵੀ ਨਹੀਂ ਲੱਗ ਰਿਹਾ, ਸਾਡੇ ਗੋਡੇ ਮੁੜ ਹੀ ਨਹੀਂ ਰਹੇ, ਤੇ ਆਪਾਂ ਇੱਕ ਐਕਸਰਸਾਈਜ਼ ਹੈ ਉਹ ਕਰ ਸਕਦੇ ਹੈਗੇ ਆ ਕਿ ਆਪਣਾ ਇਹ ਜਿਹੜਾ ਪੈਰ ਹੈਗਾ ਆ, ਇਸ ਦੇ ਉੱਪਰ ਇੱਦਾਂ ਆਪਣਾ ਤੌਲੀਆ ਲਪੇਟ ਲਓ, ਉਸ ਨੂੰ ਇਸ ਤਰ੍ਹਾਂ ਫੜ ਕੇ ਇਹਨੂੰ ਲੰਮੇ ਪੈ ਜਾਣਾ ਤੇ ਇਸ ਨੂੰ ਲੱਤ ਨੂੰ ਸਿੱਧੀ ਕਰਕੇ ਇੱਦਾਂ ਖਿੱਚਣਾ। ਇਹਨੂੰ ਜਦੋਂ ਦਾ ਸ਼ੁਰੂ ਕਰੋਗੇ, ਇੱਥੇ ਸਾਡੇ ਸਟ੍ਰੈਸ ਜਿਹੜੀ ਆ ਇਹ ਵਧੇਗੀ, ਇੱਥੇ ਸਟ੍ਰੈਸ ਵਧੇਗੀ। ਇਹਨੂੰ ਤੁਸੀਂ ਫਿਰ ਇੱਦਾਂ ਥੱਲੇ ਲੈ ਕੇ ਜਾਓ, ਇਸ ਨੂੰ ਢਿੱਲਾ ਕਰ ਲਓ, ਫਿਰ ਇਸ ਨੂੰ ਇੱਦਾਂ ਖਿੱਚੋ। ਇਸ ਤਰ੍ਹਾਂ ਕਰਨ ਦੇ ਨਾਲ ਆਪ ਜੀ ਦੇ ਜਿਹੜੇ ਗੋਡੇ ਹੈਗੇ ਆ ਉਹ ਮੁੜਨ ਲੱਗ ਪੈਣਗੇ। ਤੁਸੀਂ ਫਿਰ ਪਦਮ ਆਸਣ ਲਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।